ਕਿੰਨੀ ਦੇਰ ਹੋ ਗਈ ਮੁੰਡੇ ਨੂੰ ਤੁਹਾਡੇ ਬਾਹਰ ਗਏ?
ਮੈਨੂੰ 4 ਸਾਲ ਹੋ ਗਏ ਜੀ। ਮੈਂ ਆਈ ਹਾਂ, ਬਿਮਾਰ ਹੀ ਹੈ ਜੀ, ਮੈਂ ਮਿਲਣਾ ਚਾਹੁੰਦੀ ਹਾਂ ਮੈਨੂੰ, ਮੈਂ ਆਇਆ।
ਮਾਤਾ ਆਪਣੇ ਬੇਟੇ ਨੂੰ ਮਿਲਣਾ ਚਾਹੁੰਦੀ। Canada ਸਰੀ ਦੇ ਵਿੱਚ ਇਹਨਾਂ ਦਾ ਬੇਟਾ ਬਿਮਾਰ ਸੀਗਾ। ਇਹਦੇ ਜ਼ਰੀਏ ਮੈਂ ਇੱਕ ਚੀਜ਼ ਦਿਖਾਣਾ ਚਾਹੁੰਦਾ ਤੁਹਾਨੂੰ ਕਿ ਕਿੰਨਾ ਸੌਖਾ ਹੈ ਕਿਸੇ ਦੀ ਮਦਦ ਕਰਨਾ ਜੇ ਇੱਕ ਪ੍ਰੋਪਰ ਤਰੀਕੇ ਨਾਲ ਮੈਨੇਜਮੈਂਟ ਹੋ ਜਾਵੇ। ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ ਕਿ ਹੋਰ ਵੀ ਲੋਕ ਜਿਹੜੇ ਦੁਨੀਆ ਭਰ ਦੇ ਵਿੱਚ ਪੰਜਾਬੀ ਵਸਦੇ ਨੇ ਸਾਰੇ, ਇਹਨਾਂ ਦੀ ਮਦਦ ਹੋ ਸਕੇ। $450 ਦੀ ਸਿਟੀ ਸਕੈਨ। ਕੋਈ ਹੋਰ ਸਰੀ ਦੇ ਮੈਂ ਲੋਕਾਂ ਨੂੰ ਬੇਨਤੀ ਕਰ ਦਿੰਦਾ, ਹੋਰ ਜਿਹੜੇ ਸਰੀ ਦੇ ਵੀਰ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਦੇਖੋ, ਇੱਕ ਮਾਂ ਇੰਨੀਆਂ ਢਿੱਡੋਂ ਅਸੀਸਾਂ ਦੇ ਰਹੀ ਹੈ ਜਿਹਦਾ ਸ਼ਾਇਦ ਮੁੱਲ ਜਿਹੜਾ ਉਹ ਅਨਮੋਲ ਮੁੱਲ ਹੈ, ਕਿਉਂਕਿ ਇਹਦੀ ਕੋਈ ਕੀਮਤ ਨਹੀਂ ਹੈ। ਆ ਖਾਸ ਤੌਰ ਤੇ ਮਾਤਾ ਜੀ, ਜਿਹੜੀ ਉਸ ਦਿਨ ਵੀਡੀਓ 'ਚ ਤੁਸੀਂ ਰਿਕੁਐਸਟ ਕੀਤੀ ਸੀ, ਉਹ ਵੀਡੀਓ ਦੇਖਣ ਨਾਲ ਹੀ ਇੱਕ ਭੈਣ ਜਿਹੜੀ ਨਵਨੀਤ ਕੌਰ, ਉੱਥੇ ਉਹਦੀ ਹੈਲਪ ਕਰਕੇ।
ਹਾਂਜੀ। ਹਾਂਜੀ, ਫੇਰ ਹੋਈ। ਹਾਂਜੀ ਹਾਂਜੀ, ਹੈਲਪ ਕੀਤੀ।
ਦੱਸੋ ਸਾਰਾ ਕੀ ਹੋਇਆ ਸੀ ਤੁਹਾਡੇ ਨਾਲ, ਇੱਥੇ ਆਏ ਸੀ?
ਹਾਂਜੀ, ਉਹਦੀ ਫਿਰ ਹੈਲਪ ਹੋਈ ਜੀ। $250 ਉਹਨੇ ਉਹਦੀ ਦਿੱਤਾ, ਉਹਦੀ ਮੁੰਡੇ ਨੂੰ ਦਵਾਈ ਮਿਲ।
ਅੱਛਾ, ਕੀ ਹੋਇਆ ਕੀ ਸੀ, ਕਿਉਂ ਆਏ ਸੀ ਤੁਸੀਂ ਇੱਥੇ?
ਮੈਂ ਆਈ ਸੀ, ਮੁੰਡੇ ਨੂੰ ਦਵਾਈ ਨਹੀਂ ਮਿਲਦੀ ਬੇਟਾ, ਉਹਦਾ MC card ਕੁਛ ਵੀ ਹੈ ਨਹੀਂ, ਨਾ ਵਰਕ ਪਰਮਿਟ।
ਅੱਛਾ, ਹੁਣ ਤੁਸੀਂ ਖੁਸ਼ ਹੋ?
ਬਹੁਤ ਖੁਸ਼ ਹਾਂ ਪੁੱਤ।
ਕਿੰਨੀਆਂ ਕੁ ਦੁਆਵਾਂ ਉਸ ਕੁੜੀ ਨੂੰ?
ਬਹੁਤ ਦਵਾਵਾਂ ਦਿੱਤੀਆਂ ਮੈਂ ਉਹਨੂੰ, ਬਹੁਤ ਦਵਾਵਾਂ ਦਿੱਤੀਆਂ।
ਹੁਣ ਵੀ ਲੋਕ ਰੈਗੂਲਰਲੀ ਉਹਦੀ ਮਦਦ ਕਰ ਰਹੇ ਨੇ। ਅਸੀਂ ਉਹਨੂੰ ਕਿਹਾ ਹੋਇਆ ਕਿ ਜਿੰਨੇ ਵੀ ਡਾਲਰ ਲੱਗਦੇ ਨੇ ਉਹਦਾ ਇਲਾਜ ਕਰਾ।
ਹਾਂਜੀ, ਅੱਛਾ ਜੀ।
ਪਰ ਮੈਨੂੰ ਕੁਝ ਲੋਕ ਜਿਹੜੇ ਉੱਥੇ ਦੇ ਲੋਕ ਨੇ, ਉਹ ਇਹ ਕਹਿਣ 'ਚ ਵੀ ਮੈਨੂੰ ਸੁਣਨ 'ਚ ਆ ਰਿਹਾ ਕਿ ਉੱਥੇ ਡਾਲਰਾਂ 'ਚ ਬਹੁਤ ਜ਼ਿਆਦਾ ਪੈਸੇ ਲੱਗ ਜਾਣੇ, ਉਹਨੂੰ ਠੀਕ ਕਰਾ ਕੇ, ਉਹਦੀ ਟਿਕਟ ਕਰਾ ਕੇ ਉਹਨੂੰ ਇੰਡੀਆ ਭੇਜ ਦਈਏ ਤੇ ਇੱਥੇ ਉਹਦਾ ਇਲਾਜ ਕਰਾ ਦਈਏ।
ਹਾਂਜੀ। ਅੱਛਾ। ਹਾਂਜੀ, ਉਹ ਮਿਲਣਾ ਚਾਹੁੰਦੀ ਹਾਂ, ਹਾਂਜੀ, ਮੈਂ ਉਹਨੂੰ।
ਤੁਸੀਂ ਮਿਲਣਾ, ਕਿੰਨੀ ਦੇਰ ਹੋ ਗਈ ਮੁੰਡੇ ਨੂੰ ਤੁਹਾਡੇ ਬਾਹਰ ਗਏ?
ਮੈਨੂੰ 4 ਸਾਲ ਹੋ ਗਏ ਜੀ। ਮੈਂ ਆਈ ਹਾਂ, ਬਿਮਾਰ ਹੀ ਹੈ ਜੀ, ਮੈਂ ਮਿਲਣਾ ਚਾਹੁੰਦੀ ਹਾਂ ਮੈਨੂੰ, ਮੈਂ ਆਇਆ ਮੁੰਡੇ ਨੂੰ ਕੁਛ ਹੋ ਗਿਆ।
ਵਾਪਸ ਤਾਂ ਨਹੀਂ ਭੇਜਣਾ ਫਿਰ ਉਹਨੂੰ ਦੁਬਾਰਾ? ਵਾਪਸ
ਹਾਂਜੀ, ਵਾਪਸ ਤਾਂ ਉਹ ਬਹੂ ਕਹਿੰਦੀ ਮੈਂ ਬੁਲਾ ਲੂੰਗੀ ਜੇ ਠੀਕ ਹੋ ਗਿਆ।
ਇੱਕ ਵਾਰੀ ਮਿਲ ਲਵੇ ਤੁਹਾਨੂੰ।
ਆ ਮਿਲ ਲਵੇ ਮੈਨੂੰ, ਚਾਹੇ ਉੱਥੇ ਬੁਲਾਓ, ਜਿਵੇਂ ਮਰਜ਼ੀ ਕਰੋ, ਮੈਨੂੰ ਮੁੰਡੇ ਨੂੰ ਬੁਲਾਓ।
ਵਾਹ। ਮਾਤਾ ਆਪਣੇ ਬੇਟੇ ਨੂੰ ਮਿਲਣਾ ਚਾਹੁੰਦੀ। Canada ਸਰੀ ਦੇ ਵਿੱਚ ਇਹਨਾਂ ਦਾ ਬੇਟਾ ਬਿਮਾਰ ਸੀਗਾ। ਅਸੀਂ ਲਾਈਵ ਵੀਡੀਓ ਦੇ ਵਿੱਚ ਬੇਨਤੀ ਕੀਤੀ ਕਿ Canada ਸਰੀ ਦੇ ਵਿੱਚ ਇਹਨਾਂ ਦਾ ਬੇਟਾ ਬਿਮਾਰ ਹੈ ਤੇ ਉਹਨਾਂ ਨੂੰ ਹੈਲਪ ਦੀ ਲੋੜ ਹੈ। ਉਹ ਵੀਡੀਓ ਦੇਖਣ ਦੇ ਨਾਲ ਸਾਨੂੰ ਪੂਰੇ ਸਰੀ ਦੇ ਵਿੱਚੋਂ ਹੀ ਬੜੇ ਫੋਨ ਆਏ ਕਿ ਦੱਸੋ ਕਿਵੇਂ ਮਦਦ ਕਰੀਏ ਮਾਤਾ ਦੀ, ਕਿਵੇਂ ਮਦਦ ਕਰੀਏ। ਤੇ ਮਾਤਾ ਵੀ ਢਿੱਡੋਂ ਦੁਆਵਾਂ ਦੇ ਰਹੀ ਹੈ ਇਸ ਟਾਈਮ ਕਿ ਤੁਸੀਂ ਮੇਰੇ ਪੁੱਤ ਦੀ ਉੱਥੇ ਹੈਲਪ ਕੀਤੀ। ਇਹਦੇ ਜ਼ਰੀਏ ਮੈਂ ਇੱਕ ਚੀਜ਼ ਦਿਖਾਣਾ ਚਾਹੁੰਦਾ ਤੁਹਾਨੂੰ ਕਿ ਕਿੰਨਾ ਸੌਖਾ ਹੈ ਕਿਸੇ ਦੀ ਮਦਦ ਕਰਨਾ ਜੇ ਇੱਕ ਪ੍ਰੋਪਰ ਤਰੀਕੇ ਨਾਲ ਮੈਨੇਜਮੈਂਟ ਹੋ ਜਾਵੇ। ਔਰ ਮਾਤਾ ਜੀ, ਦਿੱਕਤ ਕੀ ਉਹਨੂੰ?
ਉਹਨੂੰ ਜੀ ਨਮੂਨੀਆ, ਫੇਫੜਿਆਂ ਨੂੰ ਇਨਫੈਕਸ਼ਨ ਹੋਈ ਵੀ ਆ, ਸਾਹ ਆਉਂਦਾ ਹੀ ਨਹੀਂ, ਲੈਟਰਿਨ ਬਾਥਰੂਮ ਵੀ ਉਹਦੇ ਘਰ ਵਾਲੀ ਕਰਾਉਂਦੀ।
ਅੱਛਾ, ਉਹ ਕਦੋਂ ਤੋਂ ਦਿੱਕਤ ਹੈ?
4 ਸਾਲ ਹੋ ਗਏ ਜੀ, 4 ਸਾਲ ਹੋ ਗਏ ਉਹਨੂੰ।
ਅੱਛਾ, ਤੇ ਦਵਾਈ ਕਦੋਂ ਤੋਂ ਨਹੀਂ ਲੈ ਰਿਹਾ ਸੀ ਉਹ?
ਦਵਾਈ ਤਾਂ ਜੀ ਹੁਣ ਉਹ ਮਿਲਦੀ ਨਹੀਂ ਗੀ, ਉਹ ਵਰਕ ਪਰਮਿਟ ਕਰਕੇ ਪਹਿਲਾਂ ਦਾਖਲ ਰਿਹਾ ਗਾ, ਪਹਿਲਾਂ ਦਾਖਲ ਹੋ ਗਿਆ ਸੀ ਜੀ।
ਅੱਛਾ, ਹੁਣ ਉਹਨੂੰ ਹੁਣ ਇਸ ਟਾਈਮ ਹੋਰ ਕੀ ਲੋੜ ਹੈ ਉਹਨੂੰ?
ਹੁਣ ਬਹੂ ਤੋਂ ਕੰਮ ਤੇ ਨਹੀਂ ਜਾ ਹੁੰਦਾ, ਨਾ ਤਾਂ ਕਿਰਾਇਆ ਦਿੱਤਾ ਜਾਂਦਾ ਉਹ ਤੋਂ ਤੇ ਨਾ ਵਿਚਾਰੀ ਤੋਂ ਗਰੋਸਰੀ ਲਿਆਂਦੀ ਜਾਂਦੀ ਆ, ਉਹਨੂੰ ਘਰੇ ਰਹਿਣਾ ਪੈਂਦਾ, ਉਹਨੂੰ ਲੈਟਰਿਨ ਬਾਥਰੂਮ ਕਰਾਉਣ ਦਾ ਸਾਹ ਨਹੀਂ ਆਉਂਦਾ, ਪੱਖਾ ਚਲਾ ਕੇ ਮਸਾਂ ਬਹਿੰਦਾ ਹੈਗਾ, ਬਹੁਤ ਔਖਾ ਹੈ।
ਅੱਛਾ, ਤੇ ਉਹ ਕਿੰਨੀ ਤਕਲੀਫ ਦੇ ਵਿੱਚ ਸਾਡੇ ਭੈਣ ਭਰਾ।
ਉਹ ਆਂਦਾ, ਮੈਂ ਅੱਜ ਵੀ ਉਹਨੇ ਕਿਹਾ, ਕਹਿੰਦਾ ਇਲਾਜ ਤੋਂ ਬਿਨਾਂ ਮੰਮੀ ਮੈਨੂੰ ਮਰ ਨਾ ਜਾਵਾਂ ਮੈਂ ਆਪਣੇ।
ਨਹੀਂ ਨਹੀਂ, ਮਰਦਾ ਨਹੀਂ। ਅਸੀਂ ਉਹਨੂੰ ਟੀਮ ਮੈਂਬਰ ਨੂੰ ਕਿਹਾ ਆਪਣੇ ਨੂੰ ਕਿ ਉਹਦਾ ਮੈਂ ਫਿਰ ਵੀ ਤੁਹਾਡੇ ਮੂਹਰੇ ਵੀ ਉਹਨੂੰ ਕਹਿ ਦਿੰਦਾ ਇੱਕ ਵਾਰੀ ਕਿ ਜਿਹੜਾ ਸਾਡਾ ਇਸ਼ੂ ਭਰਾ ਟੀਮ ਮੈਂਬਰ ਜਿਹੜਾ ਸਾਰਾ ਕੋਆਰਡੀਨੇਟ ਕਰਦਾ ਹੈ ਬਾਹਰਲੇ ਕੇਸਿਸ ਦੇ ਨਾਲ, ਤੇ ਮੈਂ ਸਪੀਕਰ ਔਨ ਦੇ ਵਿੱਚ ਹੀ ਉਹਨੂੰ ਲਾਈਵ ਗੱਲਬਾਤ ਲੈਣ ਦੀ ਕੋਸ਼ਿਸ਼ ਕਰੂੰਗਾ।
ਹਾਂ। ਨਹੀਂ। ਹਾਂਜੀ। ਹਾਂਜੀ।
ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ ਕਿ ਹੋਰ ਵੀ ਲੋਕ ਜਿਹੜੇ ਦੁਨੀਆ ਭਰ ਦੇ ਵਿੱਚ ਪੰਜਾਬੀ ਵਸਦੇ ਨੇ ਸਾਰੇ, ਇਹਨਾਂ ਦੀ ਮਦਦ ਹੋ ਸਕੇ। ਸੋ that ਇੱਕ ਤੁਹਾਡਾ ਸ਼ੇਅਰ ਬਟਨ ਦੱਬ ਕੇ, ਜੇ ਤੁਹਾਨੂੰ ਨਾ ਕਸ਼ਟ ਲੱਗੇ, ਸ਼ਾਇਦ ਸਿਰਫ ਇੱਕ ਬਟਨ ਹੀ ਦੱਬਣਾ ਹੈ, ਤੁਸੀਂ ਹੋਰ ਕੁਝ ਨਹੀਂ ਕਰਨਾ, ਤੇ ਇਹਨਾਂ ਦੀ ਮਦਦ ਹੋ ਸਕੇ ਉਹਦੇ ਲਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਤੇ ਮਰੀਜ਼ ਤੁਸੀਂ ਦੇਖ ਸਕਦੇ ਹੋ ਪਿੱਛੇ ਬਹੁਤ ਜ਼ਿਆਦਾ ਨੇ, ਮਰੀਜ਼ਾਂ ਦੀ ਲਾਈਨ ਲੱਗੀ ਪਈ ਹੈ ਤੇ ਇੱਕ ਇੱਕ ਮਰੀਜ਼ ਕਰਕੇ ਆਪਣੀ ਆਪਣੀ ਦਿੱਕਤ। ਬੇਟਾ ਬੱਚੀ ਨੂੰ ਭੇਜੀਓ ਜਿਹੜੀ ਆ ਲਾਲ ਸੂਟ ਵਾਲੀ ਬੈਠੀ ਹੈ। ਤੁਸੀਂ ਦੇਖ ਸਕਦੇ ਹੋ ਕਿ ਆ ਕਿੰਨਾ ਮਰੀਜ਼ ਸਾਹਮਣੇ ਬੈਠਾ ਜਿਹੜਾ ਹੈਲਪ ਲੈਣ ਲਈ ਇੱਥੇ ਆਇਆ ਹੋਇਆ ਔਰ ਬੜੀ ਉਮੀਦਾਂ ਦੇ ਨਾਲ ਇਹ ਆਏ ਹੋਏ ਨੇ। ਤੇ ਤੁਸੀਂ ਕਿਉਂ ਆਏ ਹੋ ਇੱਥੇ, ਤੁਹਾਨੂੰ ਕੀ ਹੋਇਆ?
ਅਸੀਂ ਵੀਰ ਜੀ ਆਹ ਗੁੜੀਆ ਵਾਸਤੇ ਆਏ ਸੀ।
ਕੀ ਹੋਇਆ ਗੁੜੀਆ ਨੂੰ?
ਇਹਦੇ ਨਾ ਟੈਸਟ ਕਰਵਾਏ ਆ ਤੇ ਉਹ ਸਕੈਨ ਵਗੈਰਾ, ਰਿਪੋਰਟਾਂ ਹੈਗੀ ਸਾਰੀ।
ਅੱਛਾ,
ਤੇ ਉਹ ਡੀਐਮਸੀ ਗਏ ਸੀਗੇ ਜੀ, ਉਹ ਕਹਿੰਦੇ ਬੱਚਿਆਂ ਦਾ ਹਸਪੀਟਲ ਉੱਥੇ ਹੀ ਆ।
ਇੱਕ ਮਿੰਟ ਇਸ਼ੂ ਹੋਲਡ ਕਰੀ।
ਹਾਂਜੀ, ਤੇ ਉਹ ਕਹਿੰਦੇ ਜੀ ਵੀ ਆਪਣਾ ਵੀ ਬੱਚਿਆਂ ਦਾ ਹਸਪੀਟਲ ਠੀਕ ਹੈ, ਉਹ ਯਾਨੀ ਕਿ ਇੱਥੇ ਲੀਵਰ ਦੀ ਪ੍ਰੋਬਲਮ ਆ ਗਈ, ਦਵਾਈ ਲੈਣ ਆਏ।
ਨਹੀਂ, ਇੱਥੇ ਕੀ ਕਰਨ ਆਏ ਹੋ ਤੁਸੀਂ ਹੁਣ? ਇੱਥੇ ਕੀ ਕਰਨ ਆਏ ਹੋ? ਦਵਾਈ ਤੁਸੀਂ ਆਪ ਨਹੀਂ ਲੈ ਸਕਦੇ?
ਭਾਈ ਵੀਰ ਜੀ, ਉਹ ਦਿਹਾੜੀ ਨਹੀਂ ਲੱਗੀ।
ਅੱਛਾ, ਕਿੰਨੇ ਦੀ ਦਵਾਈ ਤੁਹਾਡੀ ਲੈ ਕੇ ਆਏ ਹੋ? ਦਿਖਾਇਓ ਪਰਚੀ।
ਜਾਂ ਪੁੱਤ ਲੈ ਕੇ।
ਇਹ ਕੀ ਦਿੱਕਤ ਹੈ ਡਾਕਟਰ? ਲੀਵਰ ਦੀ ਦਿੱਕਤ ਹੈ ਇਹਨੂੰ?
ਹਾਂਜੀ,
ਅੱਛਾ, ਦੇਖੋ ਬੱਚੀ, ਕੀ ਨਾਮ ਹੈ ਇਹਦਾ?
ਨੰਬਰ
ਨਿਮਰਤਾ। ਤੁਸੀਂ ਕੰਮ ਕੀ ਕਰਦੇ ਹੋ?
ਲੇਬਰ ਦਾ,
ਲੇਬਰ ਦਾ। ਕੀ ਕਰਦੇ ਹੋ ਲੇਬਰ 'ਚ?
ਮਿਸਤਰੀ ਦਾ, ਲੇਬਰ ਦੇ ਨਾਲ।
ਮਿਸਤਰੀ ਦਾ ਕੰਮ ਕਰਦੇ ਹੋ। ਕੋਈ ਨਹੀਂ, ਬੈਠੋ। ਦੇਖੋ ਕਿੱਡੀ ਪਿਆਰੀ ਨਿਮਰਤਾ ਬੱਚੀ ਹੈ ਜਿਹੜੀ ਦਵਾਈ ਨਹੀਂ ਲੈ ਸਕਦੀ ਆਪਣੀ। ਤੇ ਬੈਠੋ ਤੁਸੀਂ, ਬੈਠੋ, ਕੋਈ ਗੱਲ। ਉਹ ਛੋਟੀ ਜਿਹੀ ਪਿਆਰੀ ਜਿਹੀ ਬੱਚੀ ਦੀ ਦਵਾਈ ਦੀ ਕੀਮਤ ਸ਼ਾਇਦ 1000 ਰੁਪਏ ਵੀ ਨਹੀਂ ਹੈਗੀ, ਪਰ ਦਿਹਾੜੀ ਨਾਲ ਲੱਗਣ ਕਰਕੇ ਵਿਚਾਰੇ ਉਹ ਕਰ ਨਹੀਂ ਸਕੇ। ਹੈਲੋ,
ਜੀ ਹਾਂਜੀ।
ਹਾਂਜੀ ਇਸ਼ੂ, ਆਪਾਂ ਨਾ ਇੱਥੇ Facebook ਤੇ ਲਾਈਵ ਆ। ਮੈਨੂੰ ਆ ਮਾੜਾ ਦੱਸੀ ਮਾਤਾ ਜੀ ਦੇ ਪੇਸ਼ੈਂਟ ਬਾਰੇ, ਕਿੱਦਾਂ ਕੰਡੀਸ਼ਨ ਕੀ ਹੈ, ਕੀ ਮਦਦ ਕਰ ਰਹੇ ਆ?
ਹਾਂਜੀ ਭਾਜੀ। ਭਾਜੀ, ਇਹਨਾਂ ਦੇ ਪੇਸ਼ੈਂਟ ਨੂੰ ਨਾ ਮਤਲਬ ਕਿ ਮਲਟੀਪਲ ਡਿਜ਼ੀਜ਼ਸ ਹੈਗੀਆਂ, ਇੱਕ ਨਹੀਂ ਹੈਗੀਆਂ। ਤੇ ਇਹਨਾਂ ਦੀ ਨਵਨੀਤ ਕੌਰ ਜੀ ਨੇ, ਉਹਨਾਂ ਨੇ ਹੈਲਪ ਕੀਤੀ ਆ। ਵੈਸੇ ਉਹ ਬੇਸਿਕਲੀ ਪੰਜਾਬ ਦੇ ਮੋਰਿੰਡੇ ਦੇ ਰਹਿਣ ਵਾਲੇ ਆ।
ਅੱਛਾ, ਹੋਰ ਕੀ ਮਾਤਾ ਜੀ ਕਹਿੰਦੇ ਹੋਰ ਵੀ ਕੋਈ ਉਹਨਾਂ ਦੀ ਕੋਈ ਸੀਟੀ ਸਕੈਨ ਹੋਣੀ ਮਾਤਾ ਜੀ ਹੁਣ?
ਉਹਨਾਂ ਨੇ ਸਿਟੀ ਡਾਕਟਰ ਨਾਲ ਵੀ ਗੱਲ
ਹਾਂਜੀ, ਸੀਟੀ ਸਕੈਨ ਹੋਣੀ।
ਕਿੰਨੇ ਦੀ ਸੀਟੀ ਸਕੈਨ ਆ ਉੱਥੇ Canada? ਉਹ ਇਸ਼ੂ ਆਪਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ?
ਸਾਡੇ ਆਪਾਂ ਨੂੰ $450 ਦੀ ਆ। ਉਹ ਨਾ ਕਈ ਜਿਵੇਂ ਸਰੀ ਦੇ ਵਿੱਚ ਨੇ, ਉਹ ਕਈ ਕਹਿਣ ਲੱਗ ਜਾਂਦੇ ਆ ਵੀ ਇੰਨਾ।
$450 ਦੀ ਸੀਟੀ ਸਕੈਨ।
ਹਾਂਜੀ, $450 ਦੀ ਆ।
$450 ਕਿੰਨੇ ਦੀ ਹੋਗੀ? ਇਹਦਾ 30-35 ਹਜ਼ਾਰ ਦੀ ਹੋਗੀ।
ਹਾਂਜੀ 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 ਹਾਂਜੀ।
ਉਹ ਤੁਹਾਡਾ ਭਲਾ ਹੋ ਜੇ, ਸੀਟੀ ਸਕੈਨ ਦੀ ਮਸ਼ੀਨ ਹੀ ਲਾ ਲਓ Canada ਕਿੱਥੋਂ ਲਿਆ ਕੇ।
ਹਾਂਜੀ,
27,000 ਰੁਪਏ ਦੀ।
450 ਡਾਲਰ, ਹਾਂਜੀ, $450 ਦੀ ਆ।
ਇੱਥੇ ਕਿੰਨੇ ਦੀ ਹੈ ਸੀਟੀ ਸਕੈਨ? ਕਾਦੀ ਸੀਟੀ ਸਕੈਨ ਹੈ?
ਭਾਜੀ, ਉਹਨਾਂ ਦੇ ਨਾ ਲੰਗਸ ਦੇ ਵਿੱਚ ਵੀ ਪ੍ਰੋਬਲਮ ਆ, ਫੰਗਸ ਹੋਈ ਵੀ ਆ, ਫੰਗਸ ਵੀ ਆ ਗਿਆ।
ਲੰਗਸ ਦੀ। ਵੀਰੇ ਲੰਗਸ ਦੀ, ਪੇਟ ਦੀ ਹੋਏਗੀ।
ਹਾਂਜੀ ਹਾਂਜੀ।
2000 ਰੁਪਏ ਦੀ, ਮਤਲਬ 2000 ਦੀ ਸਕੈਨ ਇੱਥੇ ਹੈ, Canada ਦੇ ਵਿੱਚ ਮਾਤਾ 27,000 ਦੀ ਹੈ।
ਹਾਂਜੀ, ਬਹੁਤ।
ਅੱਛਾ, ਹੋਰ ਕੀ ਇਸ਼ੂ ਦਿੱਕਤਾਂ ਆ ਰਹੀਆਂ ਆਪਾਂ ਨੂੰ?
ਇਹਨਾਂ ਦੇ ਫਿਰ ਇਹ ਹੈ ਨਾ ਕਿ ਵਾਈਫ ਹੀ ਕੰਮ ਕਰਦੇ ਆ, ਫਿਰ ਉਹ ਖਰਚਾ ਉਠਾ ਨਹੀਂ ਪਾਉਂਦੇ ਹੈਗੇ, ਉੱਥੇ ਖਰਚੇ ਵੱਧ ਨੇ।
ਆਪਾਂ ਇਹਨਾਂ ਦੀ ਹੁਣ ਤੱਕ ਕਿੰਨੇ ਦੀ ਮਦਦ ਹੋ ਚੁੱਕੀ ਇਹਨਾਂ ਦੀ ਡੋਨਰਸ ਵੱਲੋਂ?
ਇਹਨਾਂ ਨੂੰ ਭਾਜੀ ਹਜੇ ਨਾ ਜਿਵੇਂ ਜਦੋਂ ਪਹਿਲੀ ਮਦਦ ਸੀਗੀ $250 ਦੀ, ਉਹ ਨਵਨੀਤ ਕੌਰ ਜੀ ਨੇ ਪੇ ਕੀਤੇ ਸੀ। ਫਿਰ ਉਸ ਤੋਂ ਅਗਲਾ ਪ੍ਰੋਸੈਸ $450 ਦਾ ਦੱਸਿਆ ਇਹਨਾਂ ਨੂੰ।
ਅੱਛਾ,
ਤੇ ਉਹਨਾਂ ਦੇ ਹੁਣ ਵੀ ਰਿਪਲਾਈ ਆਏ ਹੋਏ ਆ ਮੈਨੂੰ, ਮਤਲਬ ਕਿ ਉਹਨਾਂ ਦੇ WhatsApp ਵਾਲੇ ਨੰਬਰ ਤੇ, ਆਪਣੇ NGO ਵਾਲੇ।
ਚੱਲ ਇਹਨਾਂ ਦੀ $450 ਦੀ ਕਰਾ ਦੇ ਹੋਰ ਮਦਦ। ਕੋਈ ਹੋਰ ਸਰੀ ਦੇ ਮੈਂ ਲੋਕਾਂ ਨੂੰ ਬੇਨਤੀ ਕਰ ਦਿੰਦਾ, ਹੋਰ ਜਿਹੜੇ ਸਰੀ ਦੇ ਵੀਰ।
ਹੋ ਜੂ, ਹੋ ਜੂ, ਉਹ ਤਾਂ ਨਹੀਂ, ਮੈਸੇਜ ਭਾਜੀ ਕਾਫੀ ਆਏ ਹੋਏ ਆ। ਸਾਰੇ ਸਰੀ ਦੇ ਡੋਨਰਾਂ ਦਾ ਬਹੁਤ ਧੰਨਵਾਦ ਆ। ਸਭ ਨੇ ਪਹਿਲਾਂ ਸਭ ਨੂੰ ਇਹੀ ਆਪਾਂ ਸਗੋਂ ਮਨਾ ਕੀਤਾ ਕਿ ਉਹਨਾਂ ਦੀ ਇੱਕ ਵਾਰ ਦੀ ਹੈਲਪ ਹੋ ਗਈ ਆ।
ਅੱਛਾ
ਉਹਨਾਂ ਨੂੰ ਕਿਹਾ ਸੀ ਕਿ ਜਦੋਂ ਤੁਸੀਂ ਸਿੱਧਾ ਡਾਕਟਰ ਨੂੰ ਪੇ ਕਰਨੇ ਆ, ਕੋਈ ਪੇਸ਼ੈਂਟ ਦੇ ਅਕਾਊਂਟ 'ਚ ਨਹੀਂ ਪਾਉਣੇ, ਕੋਈ ਕੁਛ ਨਹੀਂ ਕਰਨਾ ਹੈ।
ਅੱਛਾ, ਹਾਂ ਬਿਲਕੁਲ ਬਿਲਕੁਲ, ਇਹ ਜ਼ਿਆਦਾ ਜ਼ਰੂਰੀ ਹੈ। ਮਾਤਾ ਬਹੁਤ ਧੰਨਵਾਦ ਕਰ ਰਹੀ ਹੈ ਤੇਰਾ ਵੀ। ਆਂਟੀ ਇੰਨੇ ਮਦਦ ਕਰਾਈ ਤੁਹਾਡੀ ਸਾਰੀ।
ਹਾਂ, ਧੰਨਵਾਦ ਬੇਟਾ, ਧੰਨਵਾਦ ਤੇਰਾ, ਧੰਨਵਾਦ ਬਹੁਤ ਬਹੁਤ।
ਨਹੀਂ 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 ਜੀ, ਸਾਰੀ ਟੀਮ ਦਾ
ਮਹਾਰਾਜ ਉਮਰ ਲੰਬੀ ਕਰੇ ਤੁਹਾਡੀ ਪੁੱਤ।
ਵਾਹ ਜੀ ਵਾਹ।
ਹਾਂ, ਮੇਰੇ ਬੇਟੇ ਨੂੰ ਦਵਾਈ ਮਿਲ ਗਈ, ਬਹੁਤ ਸ਼ੁਕਰੀਆ ਤੇਰਾ।
ਸ਼ੁਕਰੀਆ ਜੀ। ਕੋਈ ਨਹੀਂ, ਕੋਈ ਨਹੀਂ, ਬੇਫਿਕਰ ਰਹੋ ਜੀ, ਹੋਰ ਵੀ ਮਿਲ ਜੂਗੀ।
ਠੀਕ।
ਬਹੁਤ ਭੈਣਾਂ ਭਰਾਵਾਂ ਦੇ ਮੈਸੇਜ ਆਏ ਹੋਏ ਨੇ ਕਿ ਸਾਡੀ ਸੇਵਾ ਲਾਓ, ਸਾਡੀ ਲਾਓ।
ਠੀਕ। ਹਾਂਜੀ ਹਾਂਜੀ।
ਪੂਰੇ ਬਹੁਤ Canada ਤੋਂ ਹੈ ਸਭ ਦਾ। ਆਪਾਂ ਹੁਣ ਨੈਕਸਟ ਦੀਦੀ ਨਾਲ ਮੇਰੀ ਗੱਲ ਹੋ ਰਹੀ ਹੈ, ਉਹਨਾਂ ਦੇ ਵਾਈਫ ਨੇ ਜਿਹੜੇ, ਉਹੀ
ਉਹਨਾਂ ਨੂੰ ਬੇਟਾ।
ਅੱਛਾ ਅੱਛਾ।
ਗੱਲ ਕਰ ਰਹੇ ਨੇ। ਹਾਂਜੀ ਹਾਂਜੀ ਹਾਂਜੀ, ਉਹ ਉਹਨਾਂ ਨੇ ਹੁਣ ਮੈਨੂੰ ਦੱਸਿਆ ਕਿ $450 ਦਾ ਖਰਚਾ ਹੁਣ ਨੈਕਸਟ ਕਰਾ ਦੇਣਾ ਆਪਾਂ ਨੇ।
ਅੱਛਾ ਅੱਛਾ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਬਾਈ, ਬਾਪਾ ਤੋਂ ਠੀਕ ਹੈ।
ਠੀਕ ਹੈ, ਬੇਫਿਕਰ ਹੋ, ਬੇਫਿਕਰ ਹੋ।
ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ।
ਕੋਈ ਗੱਲ ਇਸ਼ੂ ਦੇਖ ਲਈ, ਜੋ ਵੀ ਵੀਰੇ ਇਹਨਾਂ ਦੀ ਹੈਲਪ ਹੋ ਸਕੀ ਵੱਧ ਤੋਂ ਵੱਧ ਕਰਾ ਦੇ।
ਜੀ ਜੀ ਭਾਜੀ, ਜੀ ਭਾਜੀ, ਜੀ ਕੋਈ, ਹਾਂਜੀ ਹਾਂਜੀ ਭਾਜੀ, ਪੱਕਾ ਪੱਕਾ।
ਮਾਤਾ ਬਹੁਤ ਜ਼ਿਆਦਾ ਦਿਲੋਂ ਦੁਆਵਾਂ ਦੇ ਰਹੀ ਹੈ, ਬਹੁਤ ਢਿੱਡੋਂ। ਹਾਂ, ਦੇਖੋ ਇਹ ਕਿੱਡੀ ਵੱਡੀ ਗੱਲ ਹੈ ਨਾ, ਇੱਕ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਦੇਖੋ ਇੱਕ ਮਾਂ ਇੰਨੀਆਂ ਢਿੱਡੋਂ ਅਸੀਸਾਂ ਦੇ ਰਹੀ ਹੈ, ਜਿਹਦਾ ਸ਼ਾਇਦ ਮੁੱਲ ਜਿਹੜਾ ਉਹ ਅਨਮੋਲ ਮੁੱਲ ਹੈ, ਕਿਉਂਕਿ ਇਹਦੀ ਕੋਈ ਕੀਮਤ ਨਹੀਂ ਹੈ। ਕਿਉਂਕਿ ਇੱਕ ਮਾਂ ਦੇ ਹਿਰਦੇ ਨੂੰ ਠੰਡ ਪੈ ਜਾਂਦੀ ਹੈ ਜਦੋਂ ਵੀ ਉਹਦੇ ਪੁੱਤ ਦੀ ਕੋਈ ਮਦਦ ਹੁੰਦੀ ਹੈ ਜਾਂ ਕੋਈ ਤਕਲੀਫ 'ਚ ਹੁੰਦਾ, ਉਹਦੀ ਹੈਲਪ ਹੁੰਦੀ ਹੈ। ਇਹ ਇੱਕ ਮਾਂ ਸਮਝ ਸਕਦੀ ਹੈ। ਤਾਂ ਇਹ ਮਾਂ ਦੀ ਕੰਡੀਸ਼ਨ ਤੁਸੀਂ ਸਮਝ ਸਕਦੇ ਹੋ। ਔਰ ਅਸੀਂ ਵੀ ਨਹੀਂ ਸੁਪਨੇ 'ਚ ਸੋਚਿਆ ਸੀਗਾ, ਕਿਉਂਕਿ ਇਹ ਮਾਤਾ ਜਦੋਂ ਸਾਡੇ ਕੋਲ ਪਹਿਲੇ ਦਿਨ ਆਏ ਸੀ, ਇਹਨਾਂ ਨੂੰ ਕਿਹਾ ਕਿ ਅਸੀਂ Canada ਕਿਵੇਂ ਕਰ ਸਕਦੇ ਹਾਂ ਮਦਦ, ਕਿਉਂਕਿ ਸਾਡੇ ਕੋਲ ਤਾਂ ਇੱਥੇ ਮੌਕੇ ਤੇ ਹੀ ਡੋਨੇਸ਼ਨ ਹੁੰਦੀ ਹੈ। ਪਰ ਈਸ਼ੂ ਭਰਾ ਦੀ ਮਿਹਨਤ ਦੇ ਨਾਲ ਉੱਥੇ ਮਰੀਜ਼ ਨੂੰ ਮਿਲਣ ਵੀ ਦੇਖ ਲਓ, Canada ਸਰੀ ਦੇ ਵਿੱਚ Ek Zaria ਦਾ ਟੀਮ ਮੈਂਬਰ ਚਲਾ ਗਿਆ, ਦਵਾਈਆਂ ਦੀ ਮਦਦ ਕਰਤੀ, ਹੋਰ ਵੀ ਅੱਗੇ ਅੱਗੇ ਮਦਦ ਚੱਲ ਰਹੀ ਹੈ। ਬੜਾ ਮੇਰੇ ਵੱਲੋਂ ਧੰਨਵਾਦ ਕਿ ਸੋਸ਼ਲ ਮੀਡੀਆ ਤੁਸੀਂ ਇੱਕ ਸਹੀ ਯੂਜ਼ ਕੀਤਾ।